ਇਹ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਵੀਡੀਓ ਹੈਗੀ ਆ ਛੱਬੀ ਅਗਸਤ ਦੀ, ਅੱਜ ਦੀ ਸ਼ਾਮ ਦੀ ਛੇ ਵਜੇ ਦੀ। ਜਿਹੜੀਆਂ ਝੂਠੀਆਂ ਅਫਵਾਹਾਂ ਫੈਲਾਈ ਜਾਂਦੇ ਆ ਕਿ ਪਾਣੀ ਵੱਧ ਗਿਆ, ਪਾਣੀ ਘਟ ਗਿਆ ਜਾਂ ਕੁਝ ਵੀ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਆ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰ ਦਿਓ ਅੱਗੇ। ਆ ਕੁਛ ਕੁ ਚੈਨਲਾਂ ਨੇ ਅਫਵਾਹ ਫੈਲਾਈ ਹੋਈ ਆ, ਪੂਰੇ Punjab ਦੇ ਵਿੱਚ ਡਰ ਦਾ ਮਾਹੌਲ ਬਣਾਇਆ ਹੋਇਆ ਕਿ ਬਈ ਆ ਰੋਪੜ ਤੋਂ ਜਿਹੜਾ ਪਾਣੀ ਬੜਾ ਆ ਗਿਆ, ਅਨੰਦਪੁਰ ਸਾਹਿਬ ਤੋਂ ਪਾਣੀ ਬੜਾ ਛੱਡ ਦਿੱਤਾ ਆ। ਬਈ ਆਪਾਂ ਖੜੇ ਹੋਏ ਆ ਪਿੰਡ ਸਰਾਂ ਪੱਤਨ। ਸਰਾਂ ਪੱਤਨ ਜਿਹੜਾ ਕਿ ਆ ਅਨੰਦਪੁਰ ਸਾਹਿਬ ਤੋਂ ਅੱਗੇ ਬੁੰਗੇ ਤੋਂ ਮੁੜਦਾ ਨੂਰਪੁਰ ਵਾਲੇ ਪਾਸੇ ਨੂੰ, ਉੱਥੇ ਪੁਲ ਹੈ। ਸਰਾਂ ਵਾਲਾ ਪਿੰਡ ਜਿਹੜਾ ਕਹਿੰਦੇ ਆ, ਉਹਦੇ ਲਾਗੇ ਆ ਪੁਲ ਆ ਇੱਕ, ਉੱਥੇ ਆ ਪੱਤਣ ਆ ਜਿੱਥੇ ਆ ਪਾਣੀ ਹੈ। ਇਹ ਤਾਂ ਤਿੰਨ ਪਾਣੀ ਮਿਲਦੇ ਆ, ਦਰਿਆ ਦਾ, ਸਵਾਨ ਨਦੀ ਦਾ ਤੇ ਐਸ ਵਾਈ ਐਲ ਦਾ। ਇਹ ਤਿੰਨਾਂ ਦੇ ਮੇਲ ਤੋਂ ਬਾਅਦ ਜਿਹੜਾ ਹੈ ਇੱਥੋਂ ਪਾਣੀ ਲੰਘਦਾ। ਪਰ ਆ ਤੁਸੀਂ ਦੇਖ ਲਓ ਵੀ ਇੰਨਾ ਕੁ ਪਾਣੀ ਨੋਰਮਲ ਚੱਲਦਾ ਪਿਆ। ਉਹ ਪਾਣੀ ਨਹੀਂ ਹੈਗਾ ਜਿਹੜਾ ਕਿ ਵੀਡੀਓ ਦਿਖਾਈ ਜਾਂਦੇ ਆ ਕਿ ਭਾਈ ਬਹੁਤ ਪਾਣੀ ਆ ਗਿਆ, ਉਫਾਨ ਤੇ ਹੈ, ਜੇ ਹੈ, ਉਹ ਹੈ। ਇਦਾਂ ਦਾ ਕੁਛ ਨਹੀਂ ਹੈ, ਸਭ ਝੂਠ ਹੈ, ਸਭ ਫੇਕ ਖਬਰਾਂ ਚਲਾਉਂਦੇ ਪਏ ਵੱਡੇ ਚੈਨਲ। ਡਰਨੇ ਵਾਲੀ ਕੋਈ ਗੱਲ ਨਹੀਂ। ਜਿੰਨੇ ਇਲਾਕੇ ਥੱਲੜੇ ਦੇ ਪਿੰਡਾਂ ਦੇ ਆ, ਆਪਣੇ ਫਿਰੋਜ਼ਪੁਰ ਦੇ ਜਾਂ ਹੋਰ ਜ਼ਿਲ੍ਹਿਆਂ ਦੇ, ਜਿੱਥੇ ਜਿੱਥੇ ਪਾਣੀ ਮਾਰ ਕਰਦਾ ਪਿਆ, ਵੀ ਇੱਧਰ ਦੇ ਪਾਸੇ ਨੂੰ ਜਿੰਨਾ ਪਾਣੀ ਪਹਿਲੇ ਤਿੰਨ ਚਾਰ ਦਿਨਾਂ ਤੋਂ ਚੱਲਦਾ ਪਿਆ ਉਹੀ ਹੈ। ਇੱਥੇ ਪਾਣੀ ਕੋਈ ਵਧਿਆ ਨਹੀਂ ਹੈਗਾ। ਇਹ ਨਹੀਂ ਹੈਗਾ ਵੀ ਪਾਣੀ ਦਾ ਲੈਵਲ ਕੋਈ ਵੱਧ ਗਿਆ, ਨੋਰਮਲ ਜਿੰਨਾ ਚੱਲਦਾ ਉਹੀ ਚੱਲੀ ਜਾਂਦਾ। ਲੋਕੀ ਇੱਧਰੋਂ ਲੰਘਦੇ ਪਏ ਆ ਪੁਲ ਦੇ ਉੱਤੋਂ। ਹਾਂ, ਪਾਣੀ ਆ ਇੱਧਰ ਆ ਮੰਦਿਰ ਆ ਜਿਹੜਾ ਸਾਰਾ ਪਾਣੀ ਦੀ ਲਪੇਟ 'ਚ ਹੈ, ਖੇਤ ਖੂਤ ਸਾਰਾ ਪਾਣੀ ਲੰਘਦਾ ਪਿਆ। ਪਰ ਪਰ ਉਹ ਨਹੀਂ ਹੈਗਾ ਜਿਹੜੀਆਂ ਵੀਡੀਓ ਚਲਾਈ ਜਾਂਦੇ ਆ, ਉਹ ਫੇਕ ਆ ਜਮਾਂ ਹੀ ਸਾਰੀਆਂ। ਤੇ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਦੀ ਵੀਡੀਓ ਆ ਇਹ, ਅੱਜ ਤਰੀਕ ਹੈਗੀ ਆ ਛੱਬੀ ਅਗਸਤ, ਛੱਬੀ ਅਗਸਤ ਸ਼ਾਮ ਦੀ ਛੇ ਵਜੇ ਦੀ ਵੀਡੀਓ ਹੈ। ਸਾਰੇ ਸ਼ੇਅਰ ਜ਼ਰੂਰ ਕਰਿਓ ਬਈ। ਇਧਰੋਂ ਲੋਕੀ ਲੰਘੇ ਜਾਂਦੇ ਆ। ਆ ਬਈ ਦੂਆ ਪਾਸਾ, ਇਧਰੋਂ ਦਰਿਆ ਨਾਲੇ ਸਵਾਂ ਆਉਂਦਾ ਤੇ ਇੱਧਰ ਦੇ ਪਾਸੇ ਤੇ ਐਸ ਵਾਈ ਐਲ ਦਾ ਪਾਣੀ ਆਉਂਦਾ ਅਨੰਦਪੁਰ ਸਾਹਿਬ ਵਾਲੇ ਪਾਸੇ, ਇੱਥੇ ਆ ਕੇ ਮੇਲ ਹੋ ਜਾਂਦਾ ਤੇ ਤਾਂ ਕਰਕੇ ਪਾਣੀ ਦਾ ਲੈਵਲ ਥੱਲੇ ਜਾ ਕੇ ਵੱਧ ਜਾਂਦਾ ਬਈ ਆਹ ਪਿੰਡਾਂ ਤੋਂ ਬਾਅਦ। ਇਹ ਹੈਗਾ ਸਰਾਂ ਦਾ ਪੱਤਣ, ਇਹਨੂੰ ਪੱਤਣ ਕਹਿੰਦੇ ਆ ਸਰਾਂ ਦਾ। ਤੇ ਇੱਧਰ ਮਛੇਰੇ ਲੱਗੇ ਆ ਆਪਣੀਆਂ ਮੱਛੀਆਂ ਫੜਨ, ਲੋਕੀ ਆਉਂਦੇ ਆ, ਤਸਵੀਰਾਂ ਖਿਚਾਉਂਦੇ ਆ।